ਗੱਲ ਕਰ ਨੋਨੀ ਨਾਲ।
ਉਹ ਕਰਦਾ ਰੁਕ ਜਾ ਭਰਾ ਹਜੇ। ਹਾਂ
ਨੋਨੀ ਆ ਗੱਲ ਕਰੀ ਉਹਦੇ ਨਾਲ।
ਹਾਂ, ਨਹੀਂ ਉਹ ਗਿਆ ਕਾਕਾ ਪਤਾ ਕਰਨ ਹੋ ਗਿਆ, ਤੈਨੂੰ ਮੈਂ ਫੜਾ ਦੂੰਗਾ ਗੂਗਲ ਨੂੰ।
ਆਹ ਚਾਰ ਨਾਗ ਆ ਜੀ।
ਹਾਂ,
ਮੈਂ ਤੇਰਾਂ ਹਜ਼ਾਰ ਦੇ ਬੱਕਰੇ ਖਰੀਦੇ, ਬਾਰਾਂ ਹਜ਼ਾਰ ਲੱਗਦਾ।
ਆ ਗੱਲ ਕਰ, ਆ ਵੀ ਕੋਲੇ ਖੜਾ ਲੈ ਬਈ ਓਏ।
ਹਾਂ ਬਾਈ,
ਸਾਰੇ ਚਾਰ ਚੁਫੇਰੇ ਘੁੱਗੀ ਜਾਣਾ ਫੋਨ ਹੁੰਦਾ, ਗੱਲ ਕਰੀ ਚੱਲ।
ਤੁਸੀਂ ਵੀ ਥੋੜੇ ਥੱਲੇ ਨੂੰ ਹੋਵੋ ਹੁਣ ਤਾਂ।
ਨੋਨੀ ਆ ਤੁਸੀਂ ਕਰਨੇ ਕੋਈ ਨਹੀਂ।
ਵਜਨ ਦਾ ਮੁੱਲ ਹੀ ਮਿਲਣਾ ਬਾਈ, ਠੀਕ ਆ ਕਿ ਨਹੀਂ? ਕਿੰਨਾ ਵਜਨ ਉਸ ਹਿਸਾਬ।
ਕਿੰਨਾ ਲਾਤਾ ਨਿੰਮੇ?
ਪੰਦਰਾਂ ਹਜ਼ਾਰ ਰੁਪਈਆ
ਪੰਦਰਾਂ ਹਜ਼ਾਰ ਚਾਰ ਬੱਕਰਿਆਂ ਦਾ। ਤੇ ਬਾਈ ਨੇ ਕੀ ਮੁੱਲ ਕੀਤਾ ਜੀ ਤਿੰਨਾਂ ਦਾ?
ਤਿੰਨਾਂ ਦਾ ਤਿੰਨ।
ਸਤਾਰਾਂ ਤੇ ਬਾਈ ਨੇ ਲਾ ਦਿੱਤਾ।
ਉਹ ਤਾਂ ਬਾਈ ਨੇ ਆਪਦੀ ਤੱਕ ਦਾ ਲਾਇਆ ਹੋਣਾ
ਕੋਲੇ ਖੜਾ।
ਬਾਈ ਲੈ ਲਾ।
ਲਿਆ ਸਤਾਰਾਂ ਦੇ ਸੁੱਟ ਵਿੱਚ
ਕਿੱਧਰੋਂ
ਉਹਨੇ ਆਪ ਹੀ।
ਸੁੱਟ ਸਤਾਰਾਂ ਦੇ ਲਿਆ, ਫੜਾ ਚੁੱਕ ਪੈਸੇ।
ਫੋਨ ਲਾਏ ਉਹਨੂੰ, ਮੈਂ ਲਾਦਾ ਪੈਸੇ ਕਰ ਗੂਗਲ ਪੇ ਯਾਰ।
ਨਹੀਂ ਨਹੀਂ ਇੰਨਾ ਨਹੀਂ।
ਉਹ ਕਿੰਨੇ ਹਾਂ ਪਕਾਈ
ਗੋਰਾ ਖੜਾ।
ਤੂੰ ਹੀ ਬਚਣਾ ਬਈ
ਅੱਛਾ
ਕਿਲੋ ਮੁਰਗਾ ਤੇ ਸਾਢੇ ਚਾਰ ਤੇ ਸਾਢੇ ਪੰਜ ਸੌ ਦੀ ਬੋਤਲ ਦੀ ਬਚਣਾ ਕੱਢਣਾ ਕੋਈ ਹਜ਼ਾਰ ਰੁਪਇਆ
ਗੋਰੇ ਓਏ, ਐ ਦੀ ਗੱਲ ਕਰੀ ਨੋਨੀ ਨਾਲ।
ਖਤਮ ਹੋ ਗਈ। ਮੈਂ ਤਾਂ ਖਾਣ ਪੀਣ ਹੀ ਬਣਾਉਣਾ, ਪੈਸੇ ਤਾਂ ਤੈਨੂੰ ਪਤਾ ਆਪਾਂ ਬਣਾ ਲਏ ਆ।
ਸਹੀ ਆ, ਦੇ ਦਿਓ ਫਿਰ ਬਾਈ ਸਤਾਰਾਂ।
ਠੀਕ ਆ।
ਨੱਪ ਲਾ ਹੁਣ।
ਚਾਰ ਨਗਾਂ ਦਾ ਜੀ।
ਹੁਣ ਵੀ ਕਰਾ ਦਾਂ, ਸਾਢੇ ਸਤਾਰਾਂ ਕਰਾਵਾਂ।
ਯਾਰ ਚੁੱਪ ਕਰ ਗਏ।
ਇੰਨਾ ਕੌਣ ਸਾਨੂੰ ਪਤਾ, ਸਾਨੂੰ ਵਜਨ ਤਾਂ ਹੈ ਨਹੀਂ ਇਹਦਾ।
ਹੈਗਾ ਗਾ ਵਜਨ ਨਹੀਂ ਹੈਗਾ ਗਾ ਮਾਲ ਦਾ।
ਚੈੱਕ ਕਰ ਤੂੰ,
ਤੂੰ ਮੈਂ ਸਹੀ ਗੱਲ ਦੱਸਾਂ
ਤੂੰ ਕੱਢ ਕੋਈ ਨਹੀਂ ਟੇਪ।
ਤਿੰਨ ਬੱਕਰੇ ਤੇ ਇੱਕ ਪੱਠ ਨਾ।
ਵੀ ਜਿਹੜੇ ਮੈਂ ਕਹਿ ਤੇ ਪੈਸੇ ਮੈਂ ਦੇ ਦਿੰਦਾ, ਇਦੋਂ ਉੱਤੇ ਨਹੀਂਗਾ। ਐਵੇਂ ਮੈਂ ਤਾਂ ਪਤਾ ਕੀ ਗੱਲ, ਮੈਂ ਦੂਜਿਆਂ ਨੂੰ ਨਹੀਂ ਲਾਤੇ, ਉਹ ਚਲੇ ਗਏ। ਮੈਂ ਜਿਹੜੇ ਲਾਤੇ ਮੈਂ ਦੇਣੇ ਆ, ਠੀਕ ਆ ਨਾ?
ਉਹ ਬਾਹਲਾ ਤਾਂ ਨਹੀਂ ਵਧਾਇਆ ਅਸੀਂ, ਸਾਢੇ ਇੱਕੀ ਆਖਿਆ ਤੈਨੂੰ, ਬਸ ਪੰਜ ਸੌ ਹੀ ਵਧਾਇਆ, ਹੋਰ ਬਾਹਲਾ ਤਾਂ ਅਸੀਂ ਵੀ ਨਹੀਂ ਕਿਹਾ।
ਇੱਕੀ ਕਿਹਾ ਸੀ, ਸਾਢੇ ਇੱਕੀ ਪੰਜ ਸੌ ਨਾ ਚੱਲ ਛੱਡ, ਕੱਢ ਕੱਢ ਦੇ ਹੁਣ ਤੂੰ।
ਕੱਢ ਦੇ ਕਤਰ ਯਾਰ।
ਚਾਰ ਸੌ ਲਿਖਾਈ ਪੈ ਜਾਣੀ, ਮੈਂ ਮਾਰਿਆ ਜਾਣਾ ਫੇਰ।
ਫੇਰ ਕੀ ਹੁੰਦਾ, ਕੋਈ ਜ਼ਿਆਦਾ ਨਹੀਂ, ਅਸੀਂ ਵੀ ਤੈਨੂੰ ਆਖਿਆ
ਤੈਨੂੰ ਲਿਖਾਈ ਮੈਂ ਕਰ ਦੂੰ ਕਿਵੇਂ ਨਾ ਕਿਵੇਂ, ਦੋ ਸੌ ਤੇਰੀ ਲਿਖਾਈ ਕਢਾ ਦੂੰ ਜਾਂ ਹੋਰ ਦੱਸ।
ਚੱਲ ਹੋ ਗਏ, ਹੋ ਗਏ।
ਸਾਢੇ ਇੱਕੀ ਕਹਤਾ ਬਾਈ ਯਾਰ ਸਾਰਿਆਂ ਦਾ। ਜੇ ਹੁਣ ਤੁਸੀਂ ਦੇਣੇ ਦੇ ਦਿਓ।
ਹੁਣ ਤਾਂ ਉਹਨੂੰ ਵੀ ਕਰ- ਕਰਤਾ ਸਾਢੇ ਅਠਾਈ।
ਸਾਢੇ ਸਤਾਰਾਂ ਤੁਹਾਡੇ ਆ ਹੋ ਗਏ ਆ ਤੇ
ਆ ਲੈ ਫੜ
ਹੈਂ
ਚਾਰ ਦੀ ਤੇਰੀ ਆ ਹੋ ਗਈ ਆ। ਪੈਸੇ ਗਿਣ ਲਾ ਜੇ ਤੂੰ ਐ
ਲਿਖਾਈ ਆਪਦੀ ਆਪਦੀ।
ਲਿਖਾਈ ਆਪਦੀ ਆਪਦੀ ਆ ਬਾਈ,
ਹਾਂ
ਹਾਂ, ਆ ਲੈ ਫੜ ਪੈਸੇ।
ਪੂਰੇ
ਪੂਰਾ ਜ਼ੋਰ ਲਾਦਾ ਬਾਈ ਇਹਦੀ।
ਲਿਖਾਈ ਤਾਂ ਉਹ ਉਹ ਵੀ ਕਰਾਊਗਾ, ਉਹ ਵੀ ਲਗਾ ਕਰਾਊਗਾ, ਲਿਖਾਈ ਤਾਂ ਉਹਨੂੰ ਵੀ ਪੈਣੀ ਆ, ਕਿਹੜਾ ਤੁਹਾਨੂੰ
ਮਹਾ ਮਨਾ ਕੇ ਲਿਆਇਆ, ਮਹਾ ਮਨਾ ਕੇ ਲਿਆਇਆ।
ਲਿਖਾਈ ਤਾਂ ਮੈਨੂੰ ਪੈਣੀ ਆ, ਮੈਨੂੰ ਕਿਹੜਾ ਨਹੀਂ ਪੈਣੀ।
ਕੱਲਿਆਂ ਨੂੰ।
ਲਓ ਜੀ ਦੋਸਤੋ, ਆਹ ਚਾਰ ਨਗ ਤੀ
ਕਿੰਨੇ ਦੇ ਹੋ ਗਏ?
ਤੇ ਚਾਰ ਨਗਾਂ ਦਾ ਸੌਦਾ ਸਿਰੇ ਚੜਿਆ ਪਿੰਡ ਭਲੂਰ ਬੱਕਰਾ ਮੰਡੀ ਦੇ ਉੱਤੇ।
ਸਾਢੇ ਇੱਕੀ ਦੇ,
ਬਹੁਤ ਵਧੀਆ ਸੌਦਾ ਸਿਰੇ ਚੜਿਆ ਦੋਸਤੋ। ਤੇ ਸਾਢੇ ਇੱਕੀ ਦੀ ਕਰਤੇ, ਸਾਢੇ ਇੱਕੀ ਹਜ਼ਾਰ ਦਾ ਸੌਦਾ ਸਿਰੇ ਚੜ ਗਿਆ ਦੋਸਤੋ।
ਸਾਢੇ ਇੱਕੀ ਦੇ ਕਹਿ।
ਇੱਕੀ ਤੋਂ ਬਿਆਲੀ ਤੇ ਤਰਤਾਲੀ।
ਚੱਲ ਗਏ ਵੀ ਆਪਾਂ।
ਘਰੇ ਹੋਣੇ ਮਾਲ ਨਾਲ ਤਾਂ ਨਹੀਂ ਜਾਂਦਾ।
ਮੂੰਗੀ ਦਾ ਬਣਾ
ਕਿਹੜਾ ਪਿੰਡ ਹੈ ਬਾਈ?
ਤੂੰ ਕਿਵੇਂ ਬਣਾਇਆ?
ਕਿਹਦੇ ਨਾਲ ਦੇ ਮਾਲ?
ਨਹੀਂ ਨਹੀਂ, ਪੰਜ ਸੌ ਹੀ ਦੇ, ਪੰਜ ਸੌ ਪੰਜ ਸੌ।
ਹੈਂ?
ਕਿਉਂ, ਕਿੰਨੇ ਆ?
ਇਹ ਇਹ ਵੀਹ ਦਸ।
ਇਹ ਵੀਹ ਆ।
ਹਾਂ,
ਇਹ
ਅੱਛਾ, ਸਾਢੇ ਇੱਕੀ ਨਾ।
ਦੁਬਾਰਾ ਫੇਰ ਗਿਣ ਦੇ।
ਹਾਂ, ਗੱਲ
ਆ ਟੁੱਟੇ ਮੈਂ ਤਾਂ ਦੇ ਦੇਣਾ ਪਰਚੀ ਪੁਰਚੀ ਦਾ ਕਰਕੇ।
ਗੱਲ
ਗਿਣੀ ਮੈਂ ਪੰਜ ਪੰਜ ਸੌ ਵਾਲੇ ਗਿਣੀ ਕਿਰਾਂ।
ਆਹ ਸੋਲਾਂ ਸੌ ਸੀ, ਆ ਦੂਜਾ ਪੰਦਰਾਂ ਸੌ।
ਥੱਲੇ ਹੀ ਪਾ ਦਾਂਗੇ ਆਈਂ।
ਉਹ ਦੋ ਗਿਣ ਲਈ ਪੰਜ।
ਉਹ ਤਿੰਨ ਕਰਨਾ ਤਿੰਨ।
ਤੇਰੇ ਬੁੜੀ ਆ ਸੇਲ ਕਰੀ ਆ ਵਿੱਚ ਨਾ ਪਰ।
ਹੋਰ ਰੱਸਾ ਪਿਆ ਉਹ ਵੇਲੇ ਦਾ ਮੰਨ ਲਾ।
ਨਹੀਂ, ਉਧਰ ਲੈਣ ਕਰੀਏ।
ਕੀ ਨਾਂ ਕੀ ਹੈ?
ਹਾਂ, ਖੋਲੀ ਹੋਈ।
ਹੈਂ, ਗੱਗੂ।
ਪਾਣੀ ਪਿਆਰੀ ਫਿਰ ਮਾਰਾਂ ਗੱਡੀ ਚੱਕ।
ਗੱਗਾ ਤੇ ਦੀ ਪਰਚੀ ਉਹਦੀ ਜਾਣੀ ਤੇ।
ਲੋ ਜੀ ਦੋਸਤੋ, ਆ ਚਾਰ ਨਗ ਤੀ, ਚਾਰਾਂ ਨਗਾਂ ਦਾ ਬਹੁਤ ਵਧੀਆ ਸੌਦਾ ਸਿਰੇ ਚੜਿਆ ਪਿੰਡ ਭਲੂਰ ਬੱਕਰਾ ਮੰਡੀ ਤੇ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਬਣੇ। ਚੈੱਕ ਕਰ ਲਾ ਕਰਾਂ।
ਸਹੀ ਆ ਯਾਰ, ਉਹ ਤੈਨੂੰ ਵੇਖ ਕੇ ਹੀ ਦੱਸਤਾ ਸਹੀ ਆ ਬੱਕਰਾ, ਉਹ ਜਿਹੀ ਗੱਲ ਹੀ ਹੋਣੀ।
ਠੀਕ ਹੈ ਜੀ।
ਜੇ
ਕਿੰਨੇ ਦਾ ਸੌਦਾ ਹੋ ਗਿਆ ਬਾਈ?
ਇਹ ਬਾ ਲੈ ਲੈ ਜਿੰਨੇ ਦਾ ਲੈਣਾ।
ਤਾਂ ਵੀ
ਪੜਦਾ ਹੀ ਹੁੰਦਾ ਵਪਾਰ 'ਚ, ਤੈਨੂੰ ਪਤਾ।
ਠੀਕ ਹੈ। ਲਓ ਜੀ, ਬਾਈਆਂ ਦੇ
ਕੋਈ ਲੈਣਾ ਹੋਏ ਤਾਂ ਦੱਸ ਦਿਆਂਗੇ ਫੋਨ ਨੰਬਰ ਤੇ।
ਰੇਟ ਨਹੀਂ ਦੱਸਣਾ ਤੇ ਸੌਦਾ ਬਹੁਤ ਵਧੀਆ ਸਿਰੇ ਚੜਿਆ ਦੋਸਤੋ ਬਰਬਰੀ ਬੱਕਰਾ ਦੀ ਤੇ ਬਹੁਤ ਹੀ ਰੌਣਕ ਮੇਲਾ ਆਉਂਦਾ ਪਿੰਡ ਭਲੂਰ ਬੱਕਰਾ ਮੰਡੀ ਤੇ ਤੇ ਬਹੁਤ ਹੀ ਚੰਗੀ ਕੁਆਲਿਟੀ ਦਾ ਮਾਲ ਆਉਂਦਾ ਦੋਸਤੋ।
ਕੁਆਲਿਟੀ ਬਹੁਤ ਚੰਗੀ।
ਹਰ ਸ਼ੁੱਕਰਵਾਰ ਪਿੰਡ ਭਲੂਰ ਬੱਕਰਾ ਮੰਡੀ ਤੇ ਬਹੁਤ ਹੀ ਰੌਣਕ ਮੇਲਾ ਆਉਂਦਾ ਦੋਸਤੋ। ਜਿੰਨੇ ਮੇਰੇ ਬੱਕਰੀ ਪਾਲਕ ਵੀਰ ਆ ਤੇ ਖਰੀਦਦਾਰ ਵੀਰ ਆ, ਵੱਧ ਚੜ੍ਹ ਕੇ ਪਿੰਡ ਭਲੂਰ ਬੱਕਰਾ ਮੰਡੀ ਤੇ ਪਹੁੰਚਿਆ ਕਰੋ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।
ਤੇ ਮੈਂ ਕਿਹਾ ਜਿੱਤ ਮੈਂ ਲੈਣਾ ਨਾ ਲਿਆ। ਉਹਦਾ ਮੁੱਲ ਬਾਰਾਂ ਬਾਰਾਂ ਕਰਾ ਲਾ, ਬਾਰਾਂ ਬਾਰਾਂ ਕਰਾ ਲਾ। ਉਹ ਦੋ ਕਿਹੜਾ ਲਾ ਕੇ ਤੇ ਫਿਰ ਦਸ
ਵੇ ਨਾ ਵੇਖਾਂਗੇ, ਦੋ ਚਾਰ ਨਗ ਲੈ ਕੇ ਨਾ ਫੇਰ ਵੇਖਾਂਗੇ।
ਨਹੀਂ, ਫਿਰ ਮੈਂ ਤੈਨੂੰ ਪਰਚੀ ਤੇ ਹਾਂ।
ਕੋਈ ਚੀਜ਼ ਵੇਖਦੀ ਨਹੀਂ ਪਰ ਉਹ ਗਾਂ ਬਚਾਓ ਲਾ ਕੇ ਤੁਰੇ ਜਾਂਦੇ ਆ।
ਅਸੀਂ ਸੰਜੂ ਨੇ ਬੱਕਰੀ ਲੈਣ ਲੱਗੇ ਉੱਥੇ ਇੱਥੇ ਆਪਾਂ ਸਾਰੇ ਇੱਥੇ ਹੀ ਸੀ ਤੇ ਪਹਿਲਾਂ ਸਾਢੇ ਪੰਦਰਾਂ ਲਾਤਾ ਤੇ ਮੁੜ ਕੇ ਲਾਉਣ ਨੂੰ ਬਾਰਾਂ, ਤੇ ਮੁੜ ਕੇ ਉਹ ਯਾਰ ਗੁੱਸਾ ਚੜ ਗਿਆ ਉਹ ਵੀ ਪਹਿਲਾਂ ਤੇ ਉਹੀ ਤੇਰੀ ਨੂੰ ਤਾਂ ਪਹਿਲਾਂ ਫਰਕ ਤੇ ਪਹਿਲਾਂ ਲਾਉ।
ਸਾਢੇ ਪੰਜ ਸੌ ਸਾਢੇ ਛੇ ਕਰ। ਹੁਣ ਤੂੰ ਵੀ ਦੇ ਦੇਗਾ ਵਿਖਾ ਵਿਖੂ ਕੇ ਪਰਚੀ, ਫੇਰ ਹੀ ਤੈਨੂੰ ਆਊਗਾ ਜੋ ਆਊਗਾ।
ਠੀਕ ਹੈ ਜੀ। ਲਓ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਭਲੂਰ ਬੱਕਰਾ ਮੰਡੀ ਤੇ।
ਉਹ ਕਰਦਾ ਰੁਕ ਜਾ ਭਰਾ ਸਾਡੇ। ਹਾਂ।